ਲੈ ਵੀ ਦੋਸਤੋ, ਅਸੀਂ ਨਾ ਨਗਰ ਨਿਗਮ ਜ਼ੋਨ ਏ 'ਚ ਬੈਠੇ ਹੈਗੇ ਹਾਂ। ਥੋੜ੍ਹੀ ਦੇਰ ਪਹਿਲੇ ਇੱਥੇ ਨਾ ਹੁਣੇ ਅ, ਬਹੁਤ ਸਾਰੇ ਮੁਲਾਜ਼ਮ ਸੀਗੇ, ਮੁਲਾਜ਼ਮ ਏਕਤਾ ਜਿੰਦਾਬਾਦ, ਨਗਰ ਨਿਗਮ ਕਮਿਸ਼ਨਰ ਦੇ ਨਾਅਰੇ ਵਗੈਰਾ ਲਗਾ ਰਹੇ ਸਨ ਉਹ। ਪਤਾ ਨਹੀਂ ਸਾਨੂੰ ਮਸਲਾ ਕੀ ਸੀਗਾ, ਨਾ ਅਸੀਂ ਪੁੱਛਿਆ ਹੈਗਾ ਵਾ। ਮੈਂ ਕਿਹਾ ਵੀ ਇਹ ਤਾਂ ਰੋਜ਼ ਹੀ ਇੱਦਾਂ ਦੇ ਜਿਹੜੇ ਹੈਗੇ ਪ੍ਰੋਟੈਸਟ ਹੁੰਦੇ ਰਹਿੰਦੇ ਹੈਗੇ ਆ। ਆਹ ਦੇਖੋ, ਆਹ ਇੱਥੇ ਛੱਡ ਕੇ ਭੁੱਲ ਗਏ ਉਹ। ਤੇ ਅ, ਮੈਂ ਕਿਹਾ ਇਹਨਾਂ ਕੋਲ ਹੀ ਬੈਠਾ ਸੀ ਤੇ ਵੀ ਆਹ ਦੇਖ ਲਓ ਭਾਜੀ, ਇਹ ਮੁਲਾਜ਼ਮ ਏਕਤਾ ਇੰਡੀਆ ਦੇ ਵਿੱਚ ਹੈਗੇ। ਜਦ ਕਮਿਊਨਿਸਟਾਂ ਦਾ ਰਾਜ ਸੀ ਨਾ ਜ਼ਿਆਦਾ, ਕੌਮ ਕਾਮਰੇਡ ਜ਼ਿਆਦਾ ਸਨ ਤੇ ਰੋਜ਼ ਹੀ ਹੜਤਾਲ ਲੈਂਦੀ ਸੀਗੀ। ਲਾਲ ਝੰਡੇ ਵਾਲੇ ਤੁਰੇ ਹੀ ਰਹਿੰਦੇ ਸੀਗੇ, ਲੋਕਾਂ ਨੂੰ ਬਰਗਲਾ ਲੈਂਦੇ ਸੀਗੇ, ਭਾਈ ਆਹ ਇੰਨੇ ਪੈਸੇ ਲੈਂਦੇ, ਤੁਸੀਂ ਇੰਨੇ ਪੈਸੇ ਲੈਂਦੇ ਹੈਗੇ, ਯਾਨੀ ਕਿ ਕੰਮ ਖਰਾਬ ਹੀ ਰੱਖਦੇ ਸਨ ਉਹ ਜਿੰਨੇ ਸੀ ਕਾਮਰੇਡ। ਤੇ ਕਾਮਰੇਡ ਘੱਟ ਗਏ ਨੇ ਹੁਣ, ਕਾਫੀ ਘੱਟ ਗਏ ਨੇ ਹੁਣ ਤਾਂ ਦਸ ਕੁ ਪਰ- ਮੈਂ ਤਾਂ ਹੁਣ ਗਿਣਤੀ ਦੇ ਰਹਿ ਗਏ ਨੇ। ਪਰ ਫਿਰ ਵੀ ਕਾਂ- ਕਾਮਰੇਡ ਜਿਹੜੇ ਹੈਗੇ ਆ, ਉਹਨਾਂ ਦੇ ਜਿਹੜੇ ਥੋੜ੍ਹੇ ਅੱਗੇ ਜਿਹੜੇ ਹੋਰ ਜਨਰੇਸ਼ਨ ਹੈਗੀ ਆ, ਜਿਹਨੇ ਕਾਮਰੇਡ ਵਾਲਾ ਖੂਨ ਹੈਗਾ ਵਾ, ਉਹ ਵੀ ਨਹੀਂ ਹਟਦੇ। ਬਾਕੀ ਧੱਕਾ ਤਾਂ ਯਾਰ ਹੁੰਦਾ ਹੀ ਆ। ਅੱਜ ਕੱਲ੍ਹ ਤਾਂ ਦੇਖੋ ਪੱਕੀਆਂ ਨੌਕਰੀਆਂ ਤਾਂ ਚਲੀਆਂ ਗਈਆਂ ਨੇ, ਕੱਚੇ ਹੀ ਹੁੰਦੇ ਜਿੰਨੇ ਮੁਲਾਜ਼ਮ ਹੁੰਦੇ ਹੈਗੇ ਆ, ਕੋਈ ਬਾਰਾਂ ਹਜ਼ਾਰ ਤੇ, ਕੋਈ ਅੱਠ ਹਜ਼ਾਰ ਤੇ, ਕੋਈ ਦਸ ਹਜ਼ਾਰ ਤੇ। ਤੇ ਆਹ ਪਿੱਛੇ ਸਫਾਈ ਕਰਮਚਾਰੀ ਜ਼ਰੂਰ ਪੱਕੇ ਹੋ ਗਏ ਸਨ ਤੇ ਉਹ ਵੀ ਕੋਈ ਸਰਕਾਰ ਪੱਕੇ ਕਰ ਦਿੰਦੀ ਹੈ, ਕੋਈ ਕੱਚੇ ਕਰ ਦਿੰਦੀ ਹੈਗੀ ਆ। ਤੇ ਬਾਕੀ ਸਰਕਾਰ ਨੂੰ ਪਤਾ ਵੀ ਕਿੰਨੇ 'ਚ ਬੰਦਾ ਰੋਟੀ ਪਾਣੀ ਖਾ ਸਕਦਾ ਹੈਗਾ, ਉੱਤੋਂ ਕਿੰਨੇ ਬਣਦੇ ਹੈਗੇ ਆ। ਤੇ ਹਰ ਬੰਦੇ ਨੂੰ ਪਤਾ ਵੀ ਉੱਤੋਂ ਕਿੰਨੇ ਬਣਦੇ ਹੈਗੇ ਆ, ਅਫਸਰ ਤੋਂ ਲੈ ਕੇ ਥੱਲੇ ਤੱਕ। ਜਿਹੜੀ ਦੂਜੀ ਕਮਾਈ ਹੁੰਦੀ ਹੈ ਇੱਕ ਨੰਬਰ ਦੀ ਜਿਹੜੀ ਹੁੰਦੀ ਹੈ, ਇੱਕ ਨੰਬਰ ਦੀ ਤਾਂ ਜਿਹੜੀ ਹੁੰਦੀ ਇਹੀ ਹੁੰਦੀ ਹੈ, ਨਹੀਂ ਉੱਤੋਂ ਬਣਦੀ ਹੈਗੀ ਆ। ਬਾਕੀ ਦੋ ਨੰਬਰ ਦੀ ਤਾਂ ਹੁਣ ਤਨਖਾਹ ਹੀ ਹੁੰਦੀ ਹੈਗੀ ਆ। ਉਲਟ ਹੋ ਗਿਆ ਕੰਮ ਹੁਣ, ਪੈਸੇ ਉਹੀ ਗਿਣੇ ਜਾਂਦੇ ਨੇ ਜਿਹੜੇ ਉੱਤੋਂ ਬਣਦੇ ਨੇ, ਕਿੰਨੇ ਪੈਸੇ ਕਮਾ ਲਏ ਯਾਰ, ਕਿੰਨੇ ਬਣ ਗਏ ਹੈਂ। ਹੁਣ ਬਹਿਰੇ ਜਿਹੜੇ ਹੁੰਦੇ ਬੈਂਕ ਉੱਥੇ ਹੋਟਲਾਂ 'ਚ ਲੱਗੇ ਹੁੰਦੇ, ਟਿੱਪ ਹੀ ਉਹਨਾਂ ਨੂੰ ਮਿਲਦੀ ਹੈਗੀ ਹੈ, ਟਿੱਪ ਦੀ ਉਹ ਜਾਣੀ ਟੱਪਦੇ ਹੈਗੇ ਆ। ਤਨਖਾਹ ਤਾਂ ਉਹਨਾਂ ਦੀ ਉਹੀ ਅੱਠ ਦਸ ਹਜ਼ਾਰ ਰੁਪਏ ਹੁੰਦੀ ਹੈ, ਟਿੱਪ ਦੀ ਯਾਨੀ ਕਿ ਟੱਪਦੇ ਨੇ ਉਹ। ਤੇ ਹੁਣ ਥੱਲੇ ਚਲੇ ਗਏ ਨੇ ਉਹ, ਜਿੰਨੇ ਕੁ ਬੰਦੇ ਸੀ ਉਹ ਉਨੇ ਕੁ ਪੁਲਿਸ ਵਾਲੇ ਵੀ ਖੜ੍ਹ ਗਏ ਆ ਕੇ ਉੱਤੇ ਉਹਨਾਂ ਦੇ ਸਿਰ ਦੇ ਉੱਤੇ। ਕਹਿੰਦੇ ਕਮਿਸ਼ਨਰ ਸਾਹਿਬ ਦਾ ਤਾਲਾ ਲੱਗਿਆ, ਤੁਸੀਂ ਇੱਥੇ ਕੀ ਕਰਦੇ ਹੈਗੇ ਹੋ, ਥੱਲੇ ਜਾ ਕੇ ਰੌਲਾ ਪਾਓ। ਰੌਲੇ ਪਾਉਣਗੇ ਵਿਚਾਰੇ। ਸਰਕਾਰ ਸਰਕਾਰ ਨੂੰ ਪਤਾ ਹੁੰਦਾ ਵਾ ਵੀ ਇਹ ਮਜਬੂਰ ਨੇ, ਇਹਨਾਂ ਦੀਆਂ ਮਜਬੂਰੀਆਂ ਨੇ। ਸਰਕਾਰ ਕਹਿੰਦੀ ਜੇ ਹੁਣ ਇੰਨੇ ਪੈਸੇ ਦੇ ਦਿੱਤੇ ਸਾਡੇ ਸਾਡਾ ਜਿਹੜਾ ਹੈਗਾ ਖਰਚਾ ਵਧਾ ਬੜਾ ਵੱਧ ਜਾਣਾ ਹੈਗਾ ਵਾ। ਹੈਂ, ਅਸੀਂ ਹੋਰਡਿੰਗ ਲਵਾਉਣੇ ਹੁੰਦੇ, ਲੋਕਾਂ ਨੂੰ ਸਮਝਾਉਣਾ ਵੀ ਹੁੰਦਾ ਵੀ ਆਹ ਕੰਮ ਹੋ ਰਹੇ ਨੇ, ਉਹ ਹੋ ਰਹੇ ਨੇ। ਸਰਕਾਰ ਦੇ ਖਰਚੇ ਬਹੁਤ ਨੇ ਯਾਰ। ਹੈਂ, ਸੜਕ ਬਣਦੀ ਹੈਗੀ ਆ, ਹੈਂ, ਰੇਤੇ ਦੀਆਂ ਸੜਕਾਂ ਬਣ ਜਾਂਦੀਆਂ ਹੈਗੀਆਂ ਨੇ, ਸਰਕਾਰ ਦੇ ਖਰਚੇ ਬੜੇ ਨੇ ਯਾਰ। ਸਰਕਾਰਾਂ ਨੇ ਯਾਰ, ਸਰਕਾਰਾਂ ਦੇ ਖਰਚੇ ਬੜੇ ਨੇ। ਤੁਸੀਂ ਤੁਸੀਂ ਕੀ ਭਾਲਦੇ ਪਏ ਹੋ? ਤੁਸੀਂ ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਭਾਈ, ਸਰਕਾਰਾਂ ਵੀ ਤੁਹਾਡੇ ਉੱਤੇ ਨੇ, ਐਮ ਐਲ ਏ ਵੀ ਤੁਹਾਡੇ ਉੱਤੇ ਨੇ, ਜਿਹੜੇ ਪਬਲਿਕ ਨੇ ਜਿਤਾ ਕੇ ਭੇਜੇ ਨੇ, ਉਹ ਦੇਖਣਗੇ ਤੁਹਾਨੂੰ ਕੀ ਦੇਣਾ ਹੈਗਾ ਵਾ। ਅਫਸਰਾਂ ਨੇ ਵੀ ਦੇਖਣਾ ਹੈਗਾ ਵਾ ਵੀ ਤੁਸੀਂ ਉਹਨਾਂ ਦੇ ਬਰਾਬਰ ਤਨਖਾਹ ਥੋੜ੍ਹੀ ਲੈਣ ਲੱਗ ਜਾਓਗੇ ਅਫਸਰਾਂ ਦੇ। ਹੈਂ, ਅਫਸਰ ਭਾਈ ਅਫਸਰ ਹੀ ਹੁੰਦੇ ਹੈਗੇ ਆ। ਤੁਸੀਂ ਤਾਂ ਕਹਿੰਦੇ ਵੀ ਅਫਸਰ ਦੇ ਬਰਾਬਰ ਹੀ ਤੁਹਾਡੀ ਤਨਖਾਹ ਹੋਵੇ। ਉਹ ਨਹੀਂ ਭਾਈ, ਤੁਹਾਨੂੰ ਉਨੀ ਕੁ ਰੱਖ- ਰੱਖਣਾ ਜਿੱਥੇ ਤੁਸੀਂ ਹੈਗੇ ਉਹਨਾਂ ਨੇ। ਬਾਕੀ ਭਾਈ ਇਹਨਾਂ ਜਿਹੜੇ ਮੰਗਾਂ ਨੇ ਨਾ, ਮੁਲਾਜ਼ਮ ਏਕਤਾ ਜਿੰਦਾਬਾਦ ਦੀਆਂ ਮੰਗਾਂ ਮੰਨ ਲਓ। ਕਾਹਨੂੰ ਅੱਜ ਦਿਹਾੜੀ ਗੁੱਲ ਕਰਤੀ ਉਹਨਾਂ ਨੇ, ਕੰਮ ਨਹੀਂ ਕਰਨਾ, ਉਹਨਾਂ ਦਾ ਕੰਮ ਵਿੱਚ ਮਨ ਨਹੀਂ ਲੱਗਣਾ ਹੈਗਾ ਵਾ।
ਅੱਜ ਕੱਲ੍ਹ ਤਾਂ ਵੈਸੇ ਹੀ ਸੌ ਰੁਪਏ ਘੰਟਾ ਦਾ ਲੇਬਰ ਹੀ ਲੈਣ ਲੱਗ ਗਈ ਹੈਗੀ ਆ। ਇਹ ਸੜਕਾਂ ਦੇ ਜਿਹੜੇ ਮਜ਼ਦੂਰ ਹੁੰਦੇ ਹੈਗੇ ਆ, ਸੌ ਰੁਪਏ ਘੰਟਾ ਉਹਨਾਂ ਨੂੰ ਪੈ ਜਾਂਦੀ ਹੈਗੀ ਆ। ਹੁਣ ਇੱਕ ਚਾਰ ਘੰਟੇ ਉਹਨਾਂ ਨੂੰ ਹੋਵੇ ਤੇ ਚਾਰ ਸੌ ਰੁਪਏ ਹਿਸਾਬ ਨਾਲ ਤੇ ਸੌ ਬੰਦਾ ਸੀ, ਕਿੰਨੇ ਪੈਸੇ ਘਾਟਾ ਪੈ ਗਿਆ ਸਰਕਾਰ ਨੂੰ। ਕੰਮ ਕਰਵਾਓ ਯਾਰ ਇਹਨਾਂ ਕੋਲੋਂ, ਮੰਗਾਂ ਮੁੰਗਾ ਮੰਨ ਲਓ ਇਹਨਾਂ ਦੀ ਜਿਹੜੀਆਂ ਹੈਗੀ ਜਾਇਜ਼ ਮੰਗਾਂ ਮੰਨ ਲਓ। ਅਸੀਂ ਤਾਂ ਇਹੀ ਕਰਾਂਗੇ। ਬਾਕੀ ਇੱਥੇ ਬੈਠੇ ਸੀ ਅਸੀਂ, ਆਹ ਮੁਲਾਜ਼ਮ ਛੱਡ ਗਏ ਨੇ, ਭਾਜੀ ਲੈ ਜਾਓ ਆਪਣਾ ਅੱਗੇ। ਧੰਨਵਾਦ। ਲੋ ਜੀ, ਜਿਹੜੇ ਆਪਣਾ ਪ੍ਰੋਟੈਸਟ ਕਰ ਰਹੇ ਸਨ ਵੀ ਨਗਰ ਨਿਗਮ ਜਿਹੜਾ ਧੱਕਾ ਕਰ ਰਿਹਾ ਹੈਗਾ ਮੁਲਾਜ਼ਮਾਂ ਦੇ ਨਾਲ, ਉਹ ਮਾਰ ਜਿਹੜਾ ਉਧਰਲੇ ਪਾਸੇ ਦਿਖਾਓ ਜਿੰਨੇ ਮੁੰਡੇ ਖੜੇ ਆ।
ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਗਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਗਮ ਕਮਿਸ਼ਨਰ ਹਾਏ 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 ਹਾਏ। ਨਿਗਮ ਕਮਿਸ਼ਨਰ ਹਾਏ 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 ਹਾਏ। ਨਿਗਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਗਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੋ ਗਿਆ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਧੱਕਾ ਕੀ ਹੋ ਰਿਹਾ ਆਪਣੇ ਨਾਲ?
ਧੱਕਾ ਸਿੱਧੇ ਸਿੱਧੇ ਹੋ ਰਿਹਾ ਜੀ, ਜਾਨਵਰਾਂ ਦੀ ਤਰ੍ਹਾਂ ਕੰਮ ਕਰਾਇਆ ਜਾ ਰਿਹਾ ਔਰ ਤਨਖਾਹ ਦਿੱਤੀ ਨਹੀਂ ਜਾ ਰਹੀ ਟਾਈਮ ਸਿਰ।
ਹਾਂ ਹਾਂ
ਇੱਕ ਵਿਅਕਤੀ ਜਿਹੜਾ ਕਿ ਪੂਰਾ ਮਹੀਨਾ ਕੰਮ ਕਰ ਰਿਹਾ ਵਾ, ਜੇ ਉਹਨੂੰ ਸਮੇਂ ਸਿਰ ਤਨਖਾਹ ਨਹੀਂ ਮਿਲੂਗੀ, ਉਹ ਕਿੱਥੇ ਜਾਊਗਾ?
ਠੀਕ ਹੈ, ਇਹੀ ਗੱਲ ਹੈ ਜਾਣੀ ਕਿ ਤਨਖਾਹ ਨਹੀਂ ਮਿਲ ਰਹੀ ਹੈਗੀ, ਜਾਣੀ ਕੰਮ ਜਾਣੀ ਕਿ ਜਿੱਦਾਂ ਕਹਿੰਦੇ ਵੀ ਗਧਿਆਂ ਵਾਕਣ, ਖੋਤਿਆਂ ਵਾਕਣ, ਡੰਗਰਾਂ ਵਾਕਣ ਕਰਾ ਰਹੇ ਨੇ, ਜਾਨਵਰਾਂ ਵਾਕਣ ਕਰਾ ਰਹੇ ਨੇ ਤੁਹਾਡੇ ਕੋਲ ਕੰਮ, ਤਨਖਾਹਾਂ ਮਿਲ ਨਹੀਂ ਰਹੀਆਂ।
ਹਾਂਜੀ, ਕੀਤਾ ਜਾ ਰਿਹਾ ਹੈ, ਜਾਨਵਰਾਂ ਵਾਂਗੂ ਕਰਾਇਆ ਜਾ ਰਿਹਾ।
ਤੇ ਜਿਹੜੇ ਪੱਕਿਆਂ ਜਾਓ ਕੱਚਿਆਂ ਚ ਤੁਸੀਂ?
ਨਹੀਂ ਮਿਲ ਰਹੀਆਂ ਜੀ। ਦੇਖੋ, ਮੁਲਾਜ਼ਮ ਕੱਚਿਆਂ ਵਾਲੇ ਵੀ ਹੈਗੇ ਆ, ਪੱਕੇ ਵਾਲੇ ਵੀ ਹੈਗੇ ਆ।
ਪੱਕਿਆਂ ਵਾਲੇ ਵੀ ਹੈਗੇ ਆ।
ਤਨਖਾਹ ਕਿਸੇ ਨੂੰ ਵੀ ਟਾਈਮ ਸਿਰ ਨਹੀਂ ਮਿਲ ਰਹੀ, ਤਨਖਾਹਾਂ ਨਹੀਂ ਮਿਲ ਰਹੀਆਂ।
ਟਾਈਮ ਨਹੀਂ, ਤਨਖਾਹ ਨਹੀਂ ਮਿਲ ਰਹੀ ਜਾਣੀ ਕਿ ਜਾਣੀ ਕਹਿੰਦਾ ਮਤਲਬ ਤਨਖਾਹਾਂ ਨਹੀਂ ਮਿਲ ਰਹੀਆਂ ਯਾਰ। ਮੇਨ ਮਤਲਬ ਇਹ ਹੈ ਕਿ ਤਨਖਾਹ ਟਾਈਮ ਤੇ ਨਹੀਂ ਮਿਲ ਰਹੀਆਂ ਹੈਗੀਆਂ ਨੇ। ਸਰਕਾਰ ਕੋਲ ਪੈਸਾ ਜਿਹੜਾ ਫੰਡ ਆ, ਪਤਾ ਨਹੀਂ ਕਿੱਥੇ ਚਲਾ ਗਿਆ। ਹਾਂ, ਤਨਖਾਹ ਨਹੀਂ ਮਿਲ ਰਹੀ।